हां जी इसकी इलेक्शन कमीशन ऑफ इंडिया ने पंजाब ने जो नारा ਦਿੱਤਾ ਹੈ ਇਸ ਵਾਰ 70 पार ਅਸੀਂ ਉਹਦੇ ਤਹਿਤ ਕੰਮ ਕਰ ਰਹੇ ਹਾਂ ਰਾਤ ਦਿਨ ਟੀਮਾਂ ਜਿਹੜੀਆਂ ਹਨ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਨੇ ਸਵੀਪ ਆਫੀਸਰ ਜਿਹੜੇ ਨੇ ਜਗ੍ਹਾ ਜਗ੍ਹਾ ਜਾ ਕੇ ਔਰ ਨੁੱਕੜ ਨਾਟਕ ਜਿਹੜੇ ਆਰਗੇਨਾਈਜ਼ ਕਰਾ ਰਹੇ ਨੇ ਐਨ ਜੀਓਜ਼ ਦੇ ਥਰੂ ਅਸੀਂ ਪਿੱਛੇ ਮੋਟਰਸਾਈਕਲ ਰੈਲੀ ਵੀ ਕੀਤੀ ਮੈਰਾਥਨ ਵੀ ਕੀਤੀਆਂ ਸੋ ਅਲੱਗ-ਅਲੱਗ ਤਰੀਕੇ ਦੇ ਨਾਲ ਵੋਟਰਸ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਇਸ ਵਾਰੀ ਘਰੋਂ ਬਾਹਰ ਨਿਕਲਣਾ ਹੈ ਗਰਮੀ ਬਹੁਤ ਹੋਣੀ ਹੈ ਉਹਦੀ ਪਰਵਾਹ ਨਹੀਂ ਕਰਨੀ ਤੇ ਆਪਣੀ ਵੋਟ ਪਾਣੀ ਹੈ ਵੋਟ ਤੁਹਾਡੀ ਬਹੁਤ ਕੀਮਤੀ ਹੈ ਔਰ ਸਾਡੀ ਜਿਹੜੀ ਸਭ ਤੋਂ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ ਹੈ ਨੂੰ ਹੋਰ ਸਟਰੋਂਗ ਕਰਨਾ ਹੈ ਮਤਦਾਨ ਜ਼ਰੂਰ ਕਰਨਾ ਹੈ ਉਹਦੇ ਲਈ ਛੋਟੇ ਛੋਟੇ ਪ੍ਰਾਲੇ ਕੀਤੇ ਸਾਰਿਆਂ ਅਸੀਂ ਜਿੰਨੇ ਰੈਸਟੋਰੈਂਟਸ ਨੇ ਜਿੰਨੇ ਮਾਲਸ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਮੀਟਿੰਗ ਦੇ ਦੌਰਾਨ ਉਹਨਾਂ ਕੋ ਅਸੀਂ ਵਾਦਾ ਲਿਆ ਕਿ ਉਹ 25% ਡਿਸਕਾਊਂਟ ਦੇਣਗੇ ਜਿਹੜਾ ਵੀ ਆਪਣੀ ਫਿੰਗਰ ਦੇ ਉੱਤੇ ਇਨਡੈਲੀਬਲ ਇੰਕ ਦਿਖਾਏਗਾ ਕਿ ਮੈਂ ਵੋਟ ਪਾਇਆ ਉਹਨੂੰ ਡਿਨਰ ਜਿਹੜਾ ਹੈ ਡਿਨਰ ਦੇ ਉੱਤੇ 25% ਡਿਸਕਾਊਂਟ ਮਿਲੇਗਾ ਔਰ ਦੋ ਤਰੀਕ ਨੂੰ ਲੰਚ ਦੇ ਉੱਤੇ ਵੀ ਡਿਸਕਾਊਂਟ ਉਹਨੂੰ ਮਿਲੇਗਾ ਸਰ ਕਿਹੜੇ ਕਿਹੜੇ ਜਿਹੜੇ ਪ੍ਰੋਮਿਨੈਂਟ ਪ੍ਰੋਮਿਨੈਂਟ ਦੇ ਵਿੱਚ ਐਮਬੀਡੀ ਮਾਲ ਹੈ ਜਿਸ ਤਰ੍ਹਾਂ ਐਮਬੀਡੀ ਮਾਲ ਚ ਜਿੰਨੇ ਵੀ ਫੂਡ ਜੁਆਇੰਟਸ ਹੈ ਉਹਦੇ ਵਿੱਚ ਉਹਨਾਂ ਨੂੰ ਡਿਸਕਾਊਂਟ ਲੋਕਾਂ ਨੂੰ ਮਿਲੇਗਾ ਇਸ ਤਰ੍ਹਾਂ ਹੀ ਪਖੋਵਾਲ ਰੋਡ ਦੇ ਉੱਤੇ ਹੈ ਬਿਸਤਰੋ ਹੈ ਅਲੱਗ-ਅਲੱਗ ਜਿਹੜੇ ਰੈਸਟੋਰੈਂਟਸ ਹੈ ਸਾਊਥ ਸਿਟੀ ਚ ਇੱਕ ਦੋ ਨੇ ਉਹਨਾਂ ਦੇ ਵਿੱਚ ਸਾਰਿਆਂ ਨੂੰ ਡਿਸਕਾਊਂਟ ਜਿਹੜਾ ਉਹ ਮਿਲੇਗਾ ਕਲੱਬਸ ਨੇ ਸਤਲੁਜ ਕਲੱਬ ਹੈ ਸਾਡਾ ਔਰ ਇੱਕ ਲੋਧੀ ਕਲੱਬ ਹੈ ਉੱਥੇ ਵੀ ਡਿਸਕਾਊਂਟ 25% ਦੇ ਰਹੇ ਨੇ ਸਾਰੇ ਸਰ 70 ਪਰਸੈਂਟ ਟੀਚਰ ਇੱਥੇ ਗਿਆ ਸੋ ਲੱਗਦਾ ਹੈ ਕਿ ਲਗਾਤਾਰ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਮਿਲ ਕੇ ਲੋਕਾਂ ਨੂੰ ਇਸ ਸਬੰਧੀ ਅਪੀਲ ਕਰੇ ਬਿਲਕੁਲ ਜੀ ਮੈਂ ਇੱਥੇ ਲੁਧਿਆਣਾ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਲੁਧਿਆਣਾ ਮਾਂਚੈਸਟਰ ਆਫ ਪੰਜਾਬ ਹੈ ਐਡਾ ਵੱਡਾ ਸਾਡਾ ਦੇਖੋ ਸ਼ਹਿਰ ਹੈ ਜ਼ਿਲ੍ਹਾ ਹੈ ਔਰ ਹਰ ਕੰਮ ਚੱਗੇ ਹਰ ਕੰਮ ਚੱਗੇ ਫਿਰ ਅਸੀਂ ਵੋਟਾਂ ਪਾਉਣ ਲਈ ਪਿੱਛੇ ਕਿੱਦਾਂ ਰਹਿ ਸਕਦੇ ਆ ਤੇ ਅਸੀਂ ਇਹ ਕੰਮ ਨੂੰ ਵੀ ਅੱਗੇ ਵਧਾਉਣਾ ਹੈ ਤੇ ਇਸ ਵਾਰ 70 ਪਾਰ ਦਾ ਨਾਰਾ ਪੂਰਾ ਕਰਨਾ ਹੈ ਕਰੋ ਗਰਮੀ ਦੀ ਪਰਵਾਹ ਨਹੀਂ ਕਰਨੀ ਉਥੇ ਬੂਥ ਦੇ ਉੱਤੇ ਸ਼ਰਬਤ ਦਾ ਇੰਤਜ਼ਾਮ ਹੈ ਠੰਡੇ ਪਾਣੀ ਦਾ ਇੰਤਜ਼ਾਮ ਹੈ ਪ੍ਰੋਪਰ ਟਾਇਲਟਸ ਅਵੇਲੇਬਿਲਟੀ ਹੈ ਸ਼ੇਡਸ ਰਹੇਗੀ ਕੁਰਸੀਆਂ ਲੱਗੀਆਂ ਹੋਣਗੀਆਂ ਹਰ ਤਰ੍ਹਾਂ ਦੀ ਫੈਸਿਲਿਟੀ ਅਸੀਂ ਪੋਲਿੰਗ ਸਟੇਸ਼ਨ ਤੇ ਦੇਣ ਜਾ ਰਹੇ ਹਾਂ ਤੇ ਉਹਦਾ ਫਾਇਦਾ ਚੱਕਣਾ ਔਰ ਵੋਟ ਜ਼ਰੂਰ ਪਾਣੀ ਹੈ ਇਸ ਵਾਰ 70 ਪਾਰ ਜੀ ਹੋਮ VOTING ਚੱਲ ਰਹੀ ਹੈ ਜੀ ਹੋ ਸਕਦਾ ਕਿਸ ਤਰ੍ਹਾਂ ਦਾ ਹੈਗਾ ਪ੍ਰਬੰਧ ਉਹਦੇ ਬਾਰੇ ਥੋੜਾ ਜਿਹਾ ਹੋਮ VOTING ਚੱਲ ਰਹੀ ਹੈ ਜੀ ਔਰ ਉਹਦਾ ਪ੍ਰਬੰਧ ਬਹੁਤ ਅੱਛਾ ਹੈ ਘਰ ਘਰ ਜਾ ਕੇ ਜਿਹੜੇ ਸੀਨੀਅਰ ਸਿਟੀਜ਼ਨ ਬੈੱਡ ਤੋਂ ਨਹੀਂ ਉੱਠ ਸਕਦੇ ਉਹਨਾਂ ਦੇ ਘਰ ਦੇ ਵਿੱਚ ਹੀ VOTING ਕੰਪਾਰਟਮੈਂਟ ਦੇ ਨਾਲ ਸਿਕਰਸੀ ਆਫ ਵੋਟ ਜਿਹੜੀ ਹੈ ਮੇਨਟੇਨ ਹੋ ਸਕੇ ਇਸ ਤਰ੍ਹਾਂ ਜਿਹੜੀ ਹੈ VOTING ਹੋ ਰਹੀ ਹੈ ਔਰ ਪੂਰੀ ਟੀਮ ਨਾਲ ਜਾਂਦੀ ਹੈ ਪੁਲਿਸ ਰੈਪ ਨਾਲ ਜਾਂਦਾ ਹੈ ਤੇ ਪੂਰੀ ਸਿਕਰਸੀ ਆਫ ਵੋਟ ਜਿਹੜੀ ਹੈ ਉਹ ਮੇਨਟੇਨ ਕੀਤੀ ਜਾ ਰਹੀ ਹੈ ਥੈਂਕ ਯੂ ਜੀ ਥੈਂਕ ਯੂ ਸੋ ਮਚ ਜੈ ਹਿੰਦ ਅਜ ਇਸ ਸਤਾਈ ਮੇ 2024 ਨੂੰ ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਕਰਮਚਾਰੀ ਪਾਤਾਜੀ ਦੀ ਬੋਟ ਪਾਸ ਕਰਉਣ ਲਈ ਅ ਸਾਡੇ ਘਰ ਪਹੁੰਚੇ ਇਹ ਇਸ ਇਲੈਕਸ਼ਨ ਕਮਿਸ਼ਨ ਦਾ ਬਹੁਤ ਵਧੀਆ ਉਪਰਾਲਾ ਹੈ ਇਸ ਦੇ ਨਾਲ ਬਜ਼ੁਰਗ ਅਤੇ ਅਬਜ਼ੁਰਗ ਅਤੇ ਬਿਮਾਰ ਲੋਗਾਂ ਨੂੰ ਬੋਟ ਪਾਸ ਕਰਨ ਦਾ ਇਹ ਬਹੁਤ ਸੌਖਾ ਮਿਲ ਗਿਆ ਮੈਂ ਰਿਤੂ ਮੇਰੇ ਮਦਰ ਇਨ ਲਾ ਨੇ ਸ਼ਾਂਤੀ ਦੇਵੀ ਜਿਨ੍ਹਾਂ ਦੀ ਏਜ ਹੈ 80 85 ਪਲੱਸ ਹੈ ਤੇ ਉਹਨਾਂ ਤੋਂ ਇੱਥੋਂ ਹੀ ਵੋਟ ਪਾਣ ਲਈ ਨਹੀਂ ਜਾਏ ਜਾਂਦਾ ਸੀ ਤਾਂ ਤੁਹਾਡਾ ਸਾਰੇ ਇਲੈਕਸ਼ਨ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਘਰੇ ਆ ਕੇ ਇਹਨਾਂ ਦਾ ਵੋਟ ਪੁਆਈ ਸਾਡਾ ਸਾਥ ਦਿੱਤਾ ਮੈਂ ਨੀਨਾ ਜੈਨ ਮੇਰੀ ਦਾਦੀ ਜੀ ਸੁਸ਼ੀਲਾ ਦੇਵੀ ਜਿਨ੍ਹਾਂ ਨੇ ਅੱਜ ਘਰ ਬੈਠੇ ਆਪਣਾ ਵੋਟ ਡਾਲਾ ਪ੍ਰਸ਼ਾਸਨ ਨੇ ਬਹੁਤ ਅੱਛਾ ਕੰਮ ਕੀਤਾ ਕਿ ਬਜ਼ੁਰਗ ਬੰਦੇ ਕੋ वोटर की जगह ले जाना मुश्किल हो जाता है इनको भी बहुत खुशी हुई कि आज मेरा जो काम है घर बैठे धन्यवाद हाँ। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर